ਤੁਹਾਡਾ ਧਿਆਨ ਜਿਸ ਚੀਜ਼ ਤੇ ਤੁਸੀਂ ਫੋਕਸ ਕਰਦੇ ਹੋ, ਫੋਕਸ, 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 ਧਿਆਨ ਜਿਸ ਚੀਜ਼ ਤੇ ਕਰਦੇ ਹੋ, ਉਹ ਵੱਧਦੀ ਫੁੱਲਦੀ ਹੈ। ਜਿਸ ਦਰਖਤ ਤੇ ਧਿਆਨ ਦਿੰਦੇ ਹੋ, ਉਹ ਵੱਧਦਾ ਫੁੱਲਦਾ ਹੈ। ਜਿਸ ਮੱਝ ਤੇ ਧਿਆਨ ਦਿੰਦੇ ਹੋ, ਐ ਚਮਕਦੀ ਹੁੰਦੀ ਹੈ। ਜਿਸ ਗਾਂ ਤੇ ਧਿਆਨ ਦਿੰਨਾ ਹੈ, ਜਿਸ ਬੱਚੇ ਤੇ ਧਿਆਨ ਦਿੰਨਾ ਹੈ, ਜਿਸ ਦੋਸਤ ਤੇ ਧਿਆਨ ਦਿੰਨਾ ਹੈ, ਉਹ ਵੱਧਦਾ ਫੁੱਲਦਾ ਹੈ। ਤੇ ਜੇ ਆਹ ਪਿਆਰ ਪਾਉਣਾ ਗੁਰੂ ਨਾਨਕ ਨਾਲ, ਗੁਰੂ ਗੋਬਿੰਦ ਸਿੰਘ ਨਾਲ, ਫਿਰ ਤੈਨੂੰ ਧਿਆਨ ਦੇਣਾ ਪੈਣਾ। ਅੱਜ ਸਾਡਾ ਸਾਰਿਆਂ ਦਾ, ਜਿੰਨੇ ਆਪਾਂ ਸਟੇਜ ਵਾਲੇ ਬੈਠੇ ਆ, ਚਾਹੇ ਥੱਲੇ ਵਾਲੇ ਆ, ਸਾਰੇ ਆਪਾਂ, ਇਹ ਸੱਚ ਹੈ, ਆਪਣੇ ਚ ਗੁਰੂ ਦੇ ਪ੍ਰੇਮੀ ਘੱਟ, ਫੋਨ ਦੇ ਪ੍ਰੇਮੀ ਜ਼ਿਆਦਾ ਨੇ। ਫੋਨ ਦੇ ਪ੍ਰੇਮੀ ਆਪਾਂ ਕਿਵੇਂ ਬਣ ਗਏ ਭਲਾ? ਇਹ ਛੁੱਟਦਾ ਸਾਡੇ ਤੋਂ ਕਿਉਂ ਨਹੀਂ ਫੋਨ? ਇਹ ਤੇ ਸਾਨੂੰ ਬਾਹਲਾ ਹੀ ਪਿਆਰਾ ਹੋ ਗਿਆ। ਕਿਉਂ? ਕਿਉਂਕਿ ਅਸੀਂ ਇਹਨੂੰ ਧਿਆਨ ਦਿੱਤਾ ਹੈ, ਕਈ ਕਈ ਮਿੰਟ, ਕਈ ਕਈ ਘੰਟੇ। ਜਿੰਨਾ ਇਹਦੇ ਤੇ ਘੰਟੇ ਲਾਏ, ਇਹਦੇ ਨਾਲ ਸਾਡਾ ਪਿਆਰ ਪੈ ਗਿਆ, ਅਸੀਂ ਜ਼ਿਆਦਾ ਟਾਈਮ ਦੇ ਦਿੱਤਾ। ਜਿੰਨਾ ਇਹਦੇ ਤੇ ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਲੱਗੇ ਰਹੇ, ਇਹਦੇ ਬਿਨਾਂ ਹੁਣ ਅਸੀਂ ਬਚ ਨਹੀਂ ਸਕਦੇ। ਤੇ ਜੇ ਕਿਤੇ ਤੂੰ ਕਲਗੀਆਂ ਵਾਲੇ ਦੀ ਫੋਟੋ ਅੱਗੇ ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ, ਬੈਠਾ ਰਿਹਾ, ਰੋਜ਼ ਬਵੇਂ ਘੰਟਾ, ਰੋਜ਼ ਬਵੇਂ, ਰੋਜ਼ ਬਵੇਂ, ਰੋਜ਼ ਬਵੇਂ, ਤੇ ਕੀ ਤੇਰਾ ਪਿਆਰ ਨਹੀਂ ਬਣੂ? ਤੂੰ ਬੈਠਾ ਹੀ ਕਿੱਦਾਂ ਨਾ? ਤੇ ਕਹਿੰਦਾ ਮੇਰਾ ਪ੍ਰੇਮ ਨਹੀਂ ਬਣਦਾ। ਬਣੇਗਾ ਕਿੱਦਣ? ਤੂੰ ਟਾਈਮ ਦਿੱਤਾ ਕਿੱਦਣ ਸੀ? ਬਣੇਗਾ ਕਿਵੇਂ ਦੱਸ? ਸਾਡੇ ਕੋਲੇ ਟਾਈਮ ਹੈ ਹੀ ਨਹੀਂ। ਰਹਿਰਾਸ ਦਾ ਟਾਈਮ ਹੁੰਦਾ ਸੀ ਅੱਗੇ, ਮੈਂ ਵੇਖਦਾ ਰਿਹਾ ਰਹਿਰਾਸਾਂ ਪੜ੍ਹਦੇ ਸਿੰਘ। ਹੁਣ ਰਹਿਰਾਸ ਕੌਣ ਪੜ੍ਹਦਾ? ਘਟ ਗਏ, ਖਤਮ। ਪੰਜ ਬਾਣੀਆਂ ਪੜ੍ਹ ਰਿਹਾ ਕੋਈ ਸਿੰਘ, ਕੋਈ ਸੁਖਮਨੀ ਸਾਹਿਬ ਪੜ੍ਹ ਰਿਹਾ। ਸਵੇਰੇ ਬਹਿਣਾ, ਗੁਰਦੁਆਰੇ ਜਾਣਾ, ਗਲ 'ਚ ਪੱਲਾ, ਇਦਾਂ ਪਿਆਰ ਸ਼ਰਧਾ, ਉਹ ਇੱਕ ਪਿਆਰ ਬਣਿਆ ਰਹਿੰਦਾ ਸੀ। ਕਿਵੇਂ ਮਰਦਾ? ਸਵੇਰੇ ਵੀ ਗੁਰੂ ਸਾਹਿਬ ਨੂੰ ਟਾਈਮ ਦਿੱਤਾ, ਸ਼ਾਮ ਨੂੰ ਵੀ ਦਿੱਤਾ, ਪਿਆਰ ਬਣਿਆ ਰਹਿੰਦਾ ਸੀ। ਹੁਣ ਤੇ ਤਰਲੇ ਕਰ ਲਓ, ਤਰਲੇ। ਆ ਮੇਰੇ ਜਥੇ ਵਾਲੇ ਸਿੰਘ ਨੇ ਸਾਰੇ ਹੀ ਸਾਜੀ ਬਾਜੀ ਮਿਹਨਤੀ ਨੇ, ਕੰਮਾਂ ਵਾਲੇ ਐ, ਪਰ ਬੈਠੋ, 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 ਰੋਜ਼ ਹਫ਼ਤੇ ਬਾਅਦ ਮੀਟਿੰਗ ਕਰਦਾ। ਮੈਂ ਸਵੇਰੇ ਫਿਰ ਮੀਟਿੰਗ ਰੱਖੀ ਵੀ ਬੈਠੋ, ਕਿੰਨ ਘੰਟਾ ਬੈਠੋ, ਰੋਜ਼ ਬੈਠੋ, ਰੋਜ਼ ਬੈਠੋ। ਪਰ ਜਦੋਂ ਅਸੀਂ ਗੁਰਦੁਆਰੇ ਜਾ ਰਹੇ ਹਾਂ, ਚੌਂਕੜਾ ਮਾਰ ਕੇ ਬਹਿਣਾ ਹੈ, ਲੱਤਾਂ ਘੜੀਸਦੇ ਜਾ ਰਹੇ ਹਾਂ, ਜਾਣਾ ਤੇ ਨੱਚਦਿਆਂ ਚਾਹੀਦਾ ਸੀ, ਚਾਅ ਨਾਲ ਕੀਰਤਨ ਕਰਨਾ ਹੈ, ਕੀਰਤਨ ਸੁਣਨਾ ਹੈ, ਤਾਂ ਚਾਅ ਹੋਣਾ ਚਾਹੀਦਾ ਸੀ, ਉਮਾਹ ਹੋਣਾ ਚਾਹੀਦਾ ਸੀ। ਲੱਤਾਂ ਘੜੀਸਦੇ, ਉੱਥੇ ਘੜੀਸਦਾ ਜਾ ਰਿਹਾ, ਘੜੀਸਦਾ, ਜਿਵੇਂ ਬੰਦੇ ਨੂੰ ਖਿੱਚ ਕੇ ਨਹੀਂ ਧੂਹ ਕੇ ਲਿਜਾਂਦੇ ਹੁੰਦੇ, ਉਦਾਂ ਜਾਂਦਾ ਬੰਦਾ। ਇੰਟਰਸਟ ਨਹੀਂ, ਸ਼ੌਂਕ ਨਹੀਂ ਰਿਹਾ। ਤੇ ਭਰਾਵਾ, ਤੇਰੇ ਤੇ ਬਹੁਤੀ ਕਿਰਪਾ ਹੋਏਗੀ ਉਦਣ ਜਿੱਦਣ ਕੋਈ ਤੈਨੂੰ ਗੁਰੂ ਦਾ ਪ੍ਰੇਮੀ ਮਿਲੇਗਾ, ਤੇ ਉਹ ਪ੍ਰੇਮੀ ਤੇਰੇ ਅੰਦਰ ਚਿਣਗ ਲਾ ਦੂ। ਜਗਿਆ ਹੋਇਆ ਦੀਵਾ ਤੈਨੂੰ ਜਗਾ ਸਕਦਾ ਹੈ।
ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਆ ਇੱਕ ਬਚਨ ਆਪਾਂ ਪੜ੍ਹਦੇ ਆ ਨਾ, ਓਏ ਫੋਨਾਂ ਦੀ ਕਿਹੜੀਆਂ ਗੱਲਾਂ ਕਰਦੇ ਹੋ? ਮਤ ਦੇਖ ਭੂਲਾ ਵਿਸਰੈ। ਗੁਰੂ ਨਾਨਕ ਸਾਹਿਬ ਕਹਿੰਦੇ ਐ, ਸ਼੍ਰੀ ਰਾਗ ਜਦੋਂ ਸ਼ੁਰੂ ਹੁੰਦਾ ਨਾ ਜੀ, ਬਚਨ ਮਹਾਰਾਜ ਦਾ ਅਸੀਂ ਪੜ੍ਹਦੇ ਆ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਉ। ਆ ਫੋਨ ਕਿਹੜੀ ਗੱਲ ਹੈ? ਕਹਿੰਦੇ, ਰੱਬਾ ਮੈਂ ਭੁੱਲ ਨਾ ਜਾਵਾਂ ਤੈਨੂੰ, ਤੇਰੇ ਨਾਲ ਮੇਰਾ ਪਿਆਰ ਹੈ, ਕਿਤੇ ਮੈਂ ਭੁੱਲ ਨਾ ਜਾਵਾਂ। ਜ਼ਿੰਦਗੀ ਦੇ ਵਿੱਚ ਕਿਤੇ ਮੋਤੀ ਆ ਜਾਣ, ਮੰਦਰ ਆ ਜਾਣ ਵੱਡੇ ਵੱਡੇ ਤੇ ਇੰਨਾ ਨਜ਼ਾਰੇ ਹੋਣ ਤੇ ਮੈਂ ਤੈਨੂੰ ਭੁੱਲ ਜਾਂ। ਅੱਜ ਜਿਸ ਬੰਦੇ ਨੂੰ ਪੁੱਛ ਲਓ, ਮੇਰੇ ਕੋਲ ਟਾਈਮ ਨਹੀਂ ਲੱਗਦਾ, ਮੇਰੇ ਕੋਲ ਸਮਾਂ ਨਹੀਂ ਲੱਗਦਾ। ਨਹੀਂ, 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 ਨਹੀਂ। ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਪਿਆਰਿਓ, ਆ ਵਾਜੇ ਤੇ ਹੱਥ ਰੱਖ ਕੇ ਕਹਿ ਰਿਹਾ। ਮੈਂ ਨਾ ਰਾਜਪੁਰੇ ਦੀਵਾਨ ਲਾਇਆ ਤੇ ਦੀਵਾਨ ਦੀ ਸਮਾਪਤੀ ਲੇਟ ਹੋਈ, 12 ਕੁ ਵੱਜ ਗਏ। ਕਰਦਿਆਂ ਕਰਾਂਦਿਆਂ ਮੈਂ 1-1:30 ਵਜੇ ਘਰ ਆਇਆ। ਨੈਚੁਰਲੀ ਹੁੰਦਾ ਹੈ ਕਿ ਜਦੋਂ ਤੁਸੀਂ ਐਡਾ ਪ੍ਰੋਗਰਾਮ ਕਰਕੇ ਆਏ ਆ ਤੇ ਬ੍ਰੇਨ ਐਕਸਾਈਟਡ ਹੋ ਜਾਂਦਾ ਮਾੜਾ ਮੋਟਾ। ਐਕਸਾਈਟਡ ਬ੍ਰੇਨ ਨੂੰ ਆਰਾਮ ਵਿੱਚ ਲਿਜਾਣਾ ਬਹੁਤ ਔਖਾ ਹੁੰਦਾ ਹੈ। ਬ੍ਰੇਨ ਸੁਸਤ ਨਹੀਂ ਹੁੰਦਾ ਜਦੋਂ ਐਕਸਾਈਟਡ ਹੋਇਆ ਹੋਵੇ। ਐਕਸਾਈਟਡ ਬ੍ਰੇਨ ਨੂੰ ਹੌਲੀ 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 ਟਿਕਾਉਣਾ ਪੈਂਦਾ ਤੁਹਾਨੂੰ। ਅਸੀਂ ਗੱਲਾਂ ਕਰਦੇ ਰਹੇ, ਬੈਠੇ ਰਹੇ। ਚਲੋ, ਪਹਿਲੀ ਵਾਰ ਪੰਜਾਬ ਦੀ ਧਰਤੀ ਤੇ ਇੰਨੇ ਸਾਲਾਂ ਬਾਅਦ ਮੈਂ ਪ੍ਰੋਗਰਾਮ ਕੀਤਾ। ਐਕਸਾਈਟਡ ਜਥਾ ਵੀ ਹੈ ਹੀ ਸੀ, ਚਲੋ ਚਾਅ ਹੁੰਦਾ ਹੀ ਹੈ, ਬੱਚੇ ਹੈ ਸਾਰੇ, ਖੁਸ਼ੀ ਹੁੰਦੀ ਹੈ। ਥੋੜ੍ਹਾ ਲੇਟ ਹੋ ਗਿਆ। ਲੇਟ ਵੀ ਕਾਹਦਾ ਹੋਇਆ, 3 ਤੋਂ ਵੀ ਅਗਾਂਹ ਲੰਘ ਗਿਆ ਟਾਈਮ। ਸੁੱਤੇ ਵੀ, ਨੀਂਦ ਇਦਾਂ ਇਦਾਂ ਜੇ ਰਹੀ, ਤੇ ਕੰਮ ਸੀ ਤੇ ਮੈਂ ਬਿਜੀ ਹੋ ਗਿਆ, ਮੇਰੇ ਤੋਂ ਬਹਿ ਨਾ ਹੋਇਆ। ਮੈਂ ਮਤਲਬ ਥੋੜ੍ਹਾ ਚਿਰ ਮੇਰਾ ਹੁੰਦਾ ਮਨ ਵੀ ਮੈਂ ਆਪਣਾ ਟਾਈਮ ਕੱਢਾਂ ਹੀ ਕੱਢਾਂ, ਬੈਠਾ ਬੈਠਾ ਨਹੀਂ ਗਿਆ ਮੇਰੇ ਤੋਂ। ਇੱਕ ਦਿਨ ਮੈਂ ਬੈਠਾ ਨਾ ਗਿਆ। ਮੈਂ ਅਗਲੇ ਦਿਨ ਜਦੋਂ ਮੈਂ ਬੈਠਾ ਨਾ, ਜਦੋਂ ਮੈਂ ਬੈਠਾ ਤੇ ਮੈਂ ਇਦਾਂ ਮਹਾਰਾਜ ਦੀ ਤਸਵੀਰ ਸਾਡੇ ਲੱਗੀ ਹੈ, ਇਦਾਂ ਪੋਥੀਆਂ ਰੱਖੀਆਂ ਗੁਰੂ ਸਾਹਿਬ ਦੀਆਂ, ਗੁਰੂ ਗ੍ਰੰਥ ਸਾਹਿਬ ਦੇ ਭਾਗ ਰੱਖੇ ਐ। ਮੈਂ ਆਪਣੇ ਆਸਣ ਤੇ ਇਦਾਂ ਬੈਠਾ ਤੇ ਮੈਂ ਕਿੰਨਾ ਚਿਰ ਮੈਂ ਮਹਾਰਾਜ ਦੀ ਫੋਟੋ ਕੰਨੀ ਵੇਖਾਂ, ਮੇਰੀ ਅੱਖ 'ਚ ਅੱਖ ਨਾ ਪਾਈ ਜਾਵੇ, ਮੇਰਾ ਰੋਣਾ ਹੀ ਨਿਕਲੀ ਜਾਵੇ। ਮੈਂ ਕਿਹਾ ਮੈਨੂੰ ਕਹਿਣਗੇ, ਓਏ ਤੂੰ ਅੱਜ ਮਾੜਾ ਜਿਹਾ ਉੱਥੇ ਪ੍ਰੋਗਰਾਮ ਕਰਕੇ ਆਇਆ ਤੇ ਤੂੰ ਸਵੇਰੇ ਮੈਨੂੰ ਭੁੱਲ ਹੀ ਗਿਆ, ਤੂੰ ਤੇ ਬੈਠਾ ਹੀ ਨਹੀਂ ਆ ਕੇ। ਹਾਲਾਂਕਿ ਉਹਨਾਂ ਨੇ ਨਹੀਂ ਕਹਿਣਾ, ਮੇਰੇ ਮਨ ਦਾ ਵਲਵਲਾ ਹੈ ਨਾ ਇਹ। ਉਹ ਜਿਵੇਂ ਬੰਦਾ ਬਾਹਰੋਂ ਆਉਂਦਾ ਹੈ, ਆਪਣੀ ਮਾਂ